ਅਜਿਹੇ ਸਥਾਨ ਤੇ ਸਤਿਗੰਗ ਸ਼ੇਰਮੰਦਰ ਸਾਹਿਬ ਨੂੰ ਜੇ ਕੋਈ ਨੁਕਸਾਨ ਪਹੁੰਚਾਉਣ ਲਈ ਧਮਕੀ ਇਹਨਾਂ ਤਾਂ ਮੈਂ ਸਮਝਦਾ ਕਿ ਇਹ ਬਹੁਤ ਹੀ ਮਾੜੀ ਗੱਲ ਹੈ ਕਿਉਂਕਿ ਸਤਿਗੰਗ ਸ਼ੇਰਮੰਦਰ ਸਾਹਿਬ ਸਿੱਖਾਂ ਦਾ ਹੀ ਨਹੀਂ ਪੂਰੀ ਦੁਨੀਆ ਦਾ ਧਾਰਮਿਕ ਕੇਂਦਰੀ ਸਥਾਨ ਜਿੱਥੇ ਹਰ ਧਰਮ ਦੇ ਹਰ ਜਾਤ ਦਾ ਵਿਅਕਤੀ ਬਿਨਾਂ ਕਿਸੇ ਭੇਦਭਾਵ ਦੇ ਨਤਮਸਤਕ ਹੁੰਦਾ ਬਿਨਾ ਕਿਸੇ ਭੇਦਭਾਵ ਦੇ ਲੰਘਣ ਸਕਦਾ ਤੇ ਧੰਨ ਧੰਨ ਗੁਰੂ ਅਮਰਦਾਸ ਕਰਕੇ ਜਾਂਦਾ ਅਜੇ ਹਿਸਤਾਨ ਨੂੰ ਨੁਕਸਾਨ ਪਹੁੰਚਾਉਣ ਲਈ ਭਾਵੇਂ ਤਨ ਕੀ ਕਿਸੇ ਵੀ ਤਰ੍ਹਾਂ ਕਿਸੇ ਨੇ ਵੀ ਦਿੱਤੀ ਹੋਵੇ ਮੈਂ ਸਮਝਦਾ ਉਹਦਾ ਕੋਈ ਧਰਮ ਨਹੀਂ ਹੋ ਸਕਦਾ ਉਹਨਾਂ ਲੋਕਾਂ ਨੂੰ ਇਹ ਹਜਮ ਨਹੀਂ ਹੁੰਦਾ ਕਿ ਇੱਥੇ ਲੱਖਾਂ ਦੀ ਤਦਾਦ ਸੰਦ ਜਿਹੜੀ ਹੋ ਗਈ ਹੈ ਉਹਨਾਂ ਨੂੰ ਰੋਕਣ ਦੀ ਜਿਹੜੀ ਇਹ ਵਿਚਾਰ ਦੀ ਚਾਹ ਪਰ ਸੰਗਤਾਂ ਜਿਹੜੀਆਂ ਉਹ ਪਹਿਲਾਂ ਹੀ ਤਰ੍ਹਾਂ ਹੀ ਨਿਰਵੇਗਣ ਗੁਰੂ ਮਹਾਰਾਜ ਦੇ ਦਰਸ਼ਨ ਕਰ ਰਹੀਆਂ ਨੇ ਤੇ ਉਸੇ ਹੀ ਤਰ੍ਹਾਂ ਲੰਗਰ ਤੇ ਪ੍ਰਸ਼ਾਦਾ ਛਕ ਰਹੀਆਂ ਨੇ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ ਸੰਗਤਾਂ ਨੂੰ ਕਿਸੇ ਵੀ ਤਰ੍ਹਾਂ ਸਾਨੀ ਕੋਲ ਨਿਲੋੜਨੀ ਜਿੱਦਾਂ ਆ ਪਹਿਲਾਂ ਦਰਸ਼ਨ ਕਰ ਰਹੇ ਉਦਾਂ ਹੀ ਦਰਸ਼ਨ ਕਰੋ ਮੈਂ ਉਸ ਪਰਸ਼ਾਸ਼ਕਾਂ ਅਤੇ ਏਜੰਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਅਜਿਹੇ ਵਿਅਕਤੀ ਜੋ ਜਿਦਾ ਕੋਈ ਧਰਮ ਨਹੀਂ ਹੁੰਦਾ ਜਿਹੜਾ ਕੋਈ ਧਮਕੀ ਲਾਉਂਦਾ ਉਹਦਾ ਕੋਈ ਧਰਮ ਨਹੀਂ ਹੁੰਦਾ ਉਹਨਾਂ ਵਿਅਕਤੀਆਂ ਨੂੰ ਤੁਰੰਤ ਗ੍ਰਿਫਤਾਰ ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਪੰਜਾਬ ਦਾ ਮਾਹੌਲ ਜਿਹੜਾ ਉਹ ਖਰਾਬ ਹੋ ਤੂ ਮਜਾਇਆ ਜਾ ਸਕੇ ਕਿਤੇ ਸਾਬ ਪਹਿਲੇ ਵੀ ਇੱਕ ਵੇਲੇ ਆਈ ਸੀ ਉਹਦੇ ਵਿੱਚ ਕੀ ਜੇ ਕੱਲ ਵਕਾਰ ਹਾਂਜੀ ਜੇ ਜੇਕਰ ਜਿਹੜੀ ਕੱਲ ਮੇਲ ਆਈ ਸੀ ਜਿਉਤੇ ਪੁਲਿਸ ਅਧਿਕਾਰੀਆਂ ਜਾਂ ਏਜੰਸੀਆਂ ਕਾਰਵਾਈ ਕਰਦੀਆਂ ਤਾਂ ਮੇਰਾ ਖਿਆਲ ਸੀ ਦੁਬਾਰਾ ਅਜਿਹੀ ਨਾਲ ਨਹੀਂ ਕਿਉਂਕਿ ਉੱਚ ਪ੍ਰਸ਼ਾਸਨ ਤੇ ਏਜੰਸੀਆਂ ਕੋਲ ਬੜੀਆਂ ਥਿਊਰੀਆਂ ਹੁੰਦੀਆਂ ਨੇ ਕਿ ਇਹ ਵੀਰ ਕਿੱਥੋਂ ਆਈ ਆ ਕਿੰਨੇ ਭੇਜੀ ਆ ਇਹ ਪੁਲਿਸ ਤੇ ਏਜੰਸੀਆਂ ਦਾ ਬਹੁਤ ਥੋੜੇ ਸਮੇਂ 'ਚ ਇੱਕ ਕੰਮ ਕਰਕੇ ਤੇ ਉਹਨਾਂ ਬੰਦਿਆਂ ਨੂੰ ਕੰਮ ਕਰ ਸਕਦੀਆਂ ਨੇ ਪਰ ਮੈਨੂੰ ਲੱਗਦਾ ਹੈ ਕਿ ਇਹ ਜਿਹੜੀਆਂ ਸਰਕਾਰਾਂ ਨੇ ਅਜੇ ਆਹ ਕੰਮ ਨਹੀਂ ਚਾਹੁੰਦੀਆਂ ਤੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ ਮੈਂ ਦੁਬਾਰਾ ਸੀਬੀ ਸਾਹਿਬ ਅਮਰਸਰ ਨੂੰ ਜਾਂ ਤੇ ਮੁੱਖ ਮੰਤਰੀ ਨੂੰ ਅਤੇ ਸੈਂਟਰ ਦੀ ਏਜੰਸੀਆਂ ਨੂੰ ਬੇਤੀ ਕਰਦਾ ਕਿ ਜੇ ਇਹ ਬੰਦਿਆਂ ਨੂੰ ਦੱਬ ਕੇ ਤੁੰਦ ਕਾਰਵਾਈ ਕਰੇ ਤਾਂ ਜੋ ਪੰਜਾਬ ਦਾ ਮਾਹੌਲ ਜਿਹੜਾ ਸ਼ਾਂਤ ਮਾਹੌਲ ਹੈ ਖਰਾਬ ਨਾ ਹੋ ਸਕੇ ਟਾਸਕ ਫੋਰਸ ਲਈ ਕੀ ਕੀਤਾ ਗਿਆ ਵਗੇ ਸੀ ਯੋਈ ਕੀ ਸਚੇਣ ਨੂੰ ਦੱਸਾਉਂਦਾ ਉਹ ਅਡਾਉਂਦੀ ਸ਼ਾਦੀ ਸ਼ਾਹ ਮਦਰ ਇਹਦਾ ਅਜੋਗਾ ਇਹ ਮੈਂ ਪਹਿਲੇ ਕਹਤਾ ਕਿ ਜਿਹੜਾ ਕੋਈ ਇਹੋ ਜਿਹੀ ਗੱਲ ਕਰਦਾ ਹੈ ਉਹਦਾ ਕੋਈ ਧਰਮ ਨਹੀਂ ਦਾ ਤੇ ਜਿਹੜਾ ਜਿਹਦਾ ਕੋਈ ਧਰਮ ਨਹੀਂ ਉਹ ਜਕਤੀ ਜਿਹੜਾ ਉਹ ਅੱਜ ਵੀ ਮਰਦਾ ਹੈ ਕੱਲ੍ਹ ਵੀ ਮਰਦਾ ਹੈ ਇਹ ਇਹ ਗੁਰੂਮਾਰੀ ਦਾ ਉਹ ਸਥਾਨ ਹੈ ਜਿੱਥੇ ਅਸੀਂ ਆਪਣਾ ਜ਼ਿੰਦਗੀ ਦੀ ਭੀਗਮਾ ਘੜਾਉਨੇ ਆ ਇਹ ਗੁਰੂਮਾਰੀ ਨੂੰ ਦੇ ਜਿਹੜਾ ਇਹ ਸਥਾਨ ਹੈ ਉੱਤੇ ਕੋਈ ਕਿਸੇ ਗੁਰੂਮਾਰੀ ਨੂੰ ਕੁਝ ਨਹੀਂ ਕਰ ਸਕਦਾ ਗੁਰੂਮਾਰੀ ਦਾ ਸਥਾਨ ਹੈ ਪ੍ਰਸ਼ਾਸਨ ਇਹਦਾ ਕੁਝ ਨਹੀਂ ਵਿਗਾੜ ਸਕਦਾ ਪਰ ਫਿਰ ਵੀ ਅਸੀਂ ਚੌਕਸੀ ਦੇ ਤੌਰ ਤੇ ਬੜੇ ਅੰਦਰ ਪ੍ਰਬੰਧ ਬਿਧਾਉਂਦੇ ਨੇ ਇਹ ਕੋਈ ਸਰਪ੍ਰਸ਼ਾਸਕ ਵੀ ਜਿਹੜਾ ਉਹ ਆਪਣੀ ਚੌਕਸੀ ਕਰ ਰਿਹਾ ਹੈ ਪਰ ਉਹਨੂੰ ਪਛਾਣ ਜਾਂਦਾ ਹੈ ਜਿਹੜਾ ਖਾਸ ਕਰਕੇ ਜਲਸੀਆਂ ਦੀ ਜਿੰਮੇਰੀ ਬਣਦੀ ਆ ਇਹ ਜਿਹੇ ਗੱਤਿਆਂ ਨੂੰ ਤੁਰੰਤ ਗ੍ਰਿਫਤਾਰ ਕਰਨਾ। ਹਮਰੀ ਸਾਡੀ ਪੁਲਿਸ ਨਾਲ ਕੋਈ ਤਾਲਮੇਲ ਹੋਇਆ ਹੈ ਇਸ ਸੇ ਕੋਈ ਮਿਸ਼ਨ ਮੈਂ ਸੀਬੀ ਸਾਹਿਬ ਨੂੰ ਕੀਤਾ ਸੀ ਪਰ ਉਹ ਪਹੁੰਚ ਨਹੀਂ ਸੀ। ਇਹ ਦਫਰਾ ਮੈਂ ਕਰ ਕਰ ਕੀ ਵੀ ਉਹਨਾਂ ਨੇ ਕਰ ਕਰ। ਧੰਨਵਾਦ। ਪੀਐਸਆਰ ਵੀ ਕਿਸ ਤਰ੍ਹਾਂ ਤਰਾਨਾ ਕੀਤੀ ਕੀ ਜੀ ਬਾਤ ਗੁਰੂ ਕਰਦੇ। ਪਤਾ ਨਹੀਂ ਬੰਦੀ ਬਚੀ ਆ ਜੀ। ਇਹਦੇ ਬਾਰੇ ਮੈਂ ਨਹੀਂ ਜਾਣਦਾ। ਠੀਕ ਹੈ ਜੀ।